ਠੀਕ ਆ।
ਗੁਰਦੀਪ ਸਿੰਘ ਰੰਧਾਵਾ ਸਾਹਿਬ, ਗੁਰਦੀਪ ਸਿੰਘ ਰੰਧਾਵਾ ਸਾਹਿਬ।
Times Now Punjab.
ਲੁਧਿਆਣੇ ਇਲੈਕਸ਼ਨ ਹੋ ਕੇ ਹਟੀ ਆ। ਆਮ ਆਦਮੀ ਪਾਰਟੀ ਦੇ 3 ਸਾਲਾਂ ਦੇ ਕੰਮ ਤੇ ਜਿਹੜੀ ਲੁਧਿਆਣੇ ਵਾਸੀਆਂ ਨੇ ਮੋਹਰ ਲਾਈ ਹੈ ਔਰ ਇਹ ਗੱਲ ਸਾਬਤ ਕਰ ਦਿੱਤੀ ਹੈ ਕਿ ਲੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਕੰਮਾਂ ਤੋਂ ਖੁਸ਼ ਹੋ ਕੇ ਬੜੀ ਵੱਡੀ ਲੀਡ ਤੇ ਆਮ ਆਦਮੀ ਪਾਰਟੀ ਨੇ ਲੁਧਿਆਣੇ ਦੀ ਸੀਟ ਜਿੱਤੀ ਆ। ਤੇ ਸਭ ਤੋਂ ਵੱਡੀ ਖੁਸ਼ੀ ਹੈ ਕਿ ਜਿਹੜੀ ਗੁਜਰਾਤ 'ਚ ਜਿਹੜੇ ਉਹ ਲੋਕ ਕਾਂਗਰਸ ਦੇ ਲੀਡਰ ਹੋਣ, ਚਾਹੇ ਅਕਾਲੀ ਦਲ, ਬੀਜੇਪੀ ਦੇ ਲੀਡਰ ਹੋਣ, ਜਿਹੜੇ ਕਹਿੰਦੇ ਕਿ ਪੰਜਾਬ 'ਚ ਸਰਕਾਰ ਕਰਕੇ ਧੱਕਾ ਹੋਇਆ, ਸਰਕਾਰ ਦੇ ਪ੍ਰੈਸ਼ਰ ਨਾਲ ਸੀਟ ਜਿੱਤੀ ਗਈ ਆ, ਉਹਨਾਂ ਲੋਕਾਂ ਨੂੰ ਵੀ ਅੱਜ ਮੂੰਹ ਦੀ ਖਾਣੀ ਪਈ ਆ ਕਿ ਗੁਜਰਾਤ ਵਿੱਚੋਂ ਜਦੋਂ ਬੀਜੇਪੀ ਦੀ ਸਰਕਾਰ ਹੋਣ ਦੇ ਨਾਤੇ ਆਮ ਆਦਮੀ ਪਾਰਟੀ ਨੇ ਐਸਾ ਵੱਡਾ ਝੰਡਾ ਗੱਡਿਆ ਕਿ 17,000 ਦੀ ਲੀਡ ਲੈ ਕੇ ਆਮ ਆਦਮੀ ਪਾਰਟੀ ਪ੍ਰਾਪਤ ਕੀਤੀ ਆ। ਇੱਕ ਨਵਾਂ ਇਤਿਹਾਸ ਜਿਹੜਾ ਹਿੰਦੁਸਤਾਨ 'ਚ ਸਿਰਜਣ ਜਾ ਰਹੀ ਆ ਆਮ ਆਦਮੀ ਪਾਰਟੀ। ਆਉਣ ਵਾਲਾ ਇੱਕ ਸ਼ੁਭ ਸੰਕੇਤ ਹੈ ਕਿ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਇੱਕ ਦਿਨ ਨਰਿੰਦਰ ਮੋਦੀ ਵਾਲੀ ਕੁਰਸੀ ਤੇ, ਪ੍ਰਧਾਨ ਮੰਤਰੀ ਵਾਲੀ ਕੁਰਸੀ ਤੇ ਜ਼ਰੂਰ ਬੈਠ ਜਾਣਗੇ। ਇਹ ਮੀਲ ਪੱਥਰ ਜਿਹੜਾ ਦੋਵਾਂ ਸੀਟਾਂ ਨੇ ਕੱਢਿਆ।
Times Now Punjab.